ਓਏ।
ਹਾਂ।
ਆਪਾਂ ਤਾਂ 5 ਸਾਲ ਪਤੰਦਰਾ ਹਨੇਰੇ ਚੋਂ ਹੀ ਫਿਰੀ ਗਏ ਓਏ।
ਕੀ ਹੋ ਗਿਆ?
ਅਸਲੀ ਚੀਜ਼ ਤਾਂ ਅੱਜ ਦਿਖੀ ਐ।
ਕਿੱਥੇ?
2 ਮਿੰਟ ਰੁਕ ਜਾ ਬਸ।
ਕਿੱਡੀ ਕੁ ਦੂਰ ਆ ਓਏ?
ਰੁਕ ਤਾਂ ਜਾ।
ਖਾਸੀ ਖੁਸ਼ ਹੋ ਰਿਹਾ ਕੰਜਰ ਦਾ, ਕੀ ਦੇਖ ਲਿਆ?
ਯਾਰ ਜਾ, ਉਹ ਦੇਖ ਤਾਂ ਲੀਂਡ।
ਉਹ ਤੇਰੀ ਭੈਣ ਨੂੰ, ਲੀਂਡ ਹੀ ਦੇਖੀ ਜਾਇਆ ਹੁੰਦਾ ਹੈ ਓਏ।
ਓਏ।
ਤੇਰੀ ਕੋਈ ਚੱਜ ਦੀ ਚੀਜ਼ ਦੇਖੇਗਾ।
ਕਰ ਜਾ, ਉਹਨਾਂ ਦਾ ਮਿੱਠੂ ਜ਼ੋਰ ਲਾਉਣ ਲੱਗ ਰਿਹਾ ਭੁੱਕੀ ਖਾਣਾ।
ਕੂੜਾ ਭੁੱਕੀ ਕਿੱਥੇ ਯਾਰ?
ਉਹ ਦੇਖਾ। ਆਹ ਇਹਦੇ ਉੱਪਰ ਚੱਕ ਲੈ ਇਹਨੂੰ, ਅੱਗੇ ਫਸਾਈ ਰੱਖਦਾ ਹੈ।
ਓਏ ਹਾਂ ਓਏ।
ਕਿਵੇਂ ਜ਼ੋਰ ਲਾਉਣ ਲੱਗ ਰਿਹਾ।
ਤਾਂ ਪੂਰਾ ਤੀਂਗਣ ਲੱਗ ਰਿਹਾ ਲੀਂਡ, ਮੈਨੂੰ ਲੱਗਦਾ ਫਸਿਆ ਪਿਆ ਤਾਂ ਓਏ।
ਭੁੱਕੀ ਤਾਂ ਖਾਈ ਜਾਂਦਾ ਉਦੋਂ, ਆਉਂਦੀ ਐ ਨਹੀਂ ਹੁਣ।
ਹਾਂ ਬਈ, ਪੱਥਰ ਵਰਗਾ ਲੀਂਡ ਨਿਕਲਦਾ ਹੋਊ।
ਫੁੱਲ ਜ਼ੋਰ ਲਾਉਣ ਲੱਗ ਰਿਹਾ।
ਹਾਂ, ਇਹਦਾ ਤਕੜਾ ਕੰਮ, ਛੇੜੀਏ ਇਹਨੂੰ।
ਹੈ?
ਛੇੜੀਏ ਇਹਨੂੰ।
ਇਹਦੇ ਲਵੇ ਚੱਲੀਏ।
ਆ ਜਾ।
ਹੈ?
ਆ ਜਾ।
ਇਹ ਮੁੱਠੀਆਂ ਮੀਚ ਲੈ ਹੋਰ, ਉਹ ਮੁੱਠੀ ਮੀਚ,
ਹਾਂ ਯਾਰ, ਮੁੱਠੀ ਮੀਚ। ਕੋਲੇ ਜਾ ਕੇ ਐ ਮੀਚਾਂਗੇ, ਕਹਿੰਦੇ ਲੀਂਡ ਫਸ ਜਾਂਦਾ ਹੈ।
ਹਾਂ, ਮੀਚ ਲੈ, ਮੀਚ ਲੈ, ਮੁੱਠੀ ਮੀਚ।
ਹਾਂ, ਉਹ ਲੂਤਰ ਤੇ ਮਸਾਂ ਉਤਰੂ।
ਚੱਲੀਏ।
ਓਏ ਨਾ ਓਏ, ਭੁੱਕੀ ਖਾਂਦਾ, ਇਹਦਾ ਪਹਿਲੀ ਕਰੜਾ ਲੀਂਡ ਹੋਊਗਾ।
ਡੋਕੇ ਲੈਣ ਨੂੰ ਖਾਂਦਾ ਭੁੱਕੀ, ਆ ਚੱਲੀਏ।
ਆ ਜਾ।
ਹਾਂ, ਚੱਲ। ਅੱਜ ਬੰਦਿਆਂ ਦੀ ਰੇਲ ਆ। ਇਹਨੂੰ ਕਹਾਂਗੇ ਵੀ ਭੁੱਕੀ ਕਾਹਤੋਂ ਖਾਂਦਾ ਬਈ ਤੂੰ?
ਹਾਂ, ਹਾਂ।
ਇਹਨੂੰ ਆਪਾਂ ਆਪਦੇ ਨਾਲ ਨਾ ਰਲਾਈਏ।
ਆ ਜਾ।
ਹੈਂ?
ਪੱਟਦੇ ਆਪਾਂ ਇਹਨੂੰ।
ਖੜ ਜਾ, ਨੀਲਾ ਵੀ ਅੱਗੇ ਐ ਤਾਂ।
ਹਾਂ, ਖੜ ਜਾ, ਫੋਕਸ ਮਾਰੀ। ਕਿੱਥੇ ਗਿਆ? ਹੋ ਬੈਠਾ ਨਾ ਓਏ।
ਹਾਂ, ਆ ਜਾ।
ਆ ਜਾ, ਆ ਜਾ, ਆ ਜਾ, ਆ ਜਾ। ਕੰਮ ਤਾਂ ਲੱਗ ਗਿਆ।
ਆਕੜਿਆ ਬੈਠਾ।
ਆਕੜ ਨਹੀਂ ਐ ਮੈਂ ਦੀ ਭੁੱਕੀ ਦੇ।
ਰੌਲਾ ਜਿਹਾ ਪਈ ਜਾਂਦਾ ਹੈ।
ਲੁਕ, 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 ਲੁਕ।
ਕਿਹੜਾ ਆ ਗਿਆ?
ਲੁਕ ਜਾ, ਲੁਕ ਜਾ।
ਉਹਦਾ ਭੈਣ ਦਾ 15 ਦਿਨਾਂ ਬਾਅਦ ਕੰਮ ਲਵੇ ਲੱਗਿਆ ਤੀ। ਹੈਂ? ਇਹਦਾ ਕੋਈ ਹੈ ਹੀ ਨਹੀਂ।
ਕਿਉਂ ਬਾਬਾ?
ਬਾਬਾ, ਕਿਵੇਂ ਲੀਂਡ ਖਾਸੀ ਔਖਾ ਉਤਰਿਆ।
ਮੇਰੇ ਸਾਲੇ ਤੁਸੀਂ ਨੇ ਹੱਥ ਬਦਲੇ ਲੈ ਲਏ।
ਓਏ।
ਹੈਂ?
ਤੋਤਾ ਲੈਂਦਾ।
ਕਰਦਾ ਮੈਂ ਤੇਰੇ ਮੈਂ ਆਸੇ ਦੀ ਭੈਣ ਨੂੰ। ਖੜ ਜਾ ਖੜਾ। ਮੇਰਾ ਸਾਲਕਣਾ।
ਹਾਏ ਬਾਬਾ।
ਖੜ ਜਾ।
ਹੂ ਬਾਬਾ। ਹਾਏ ਬਾਬਾ। ਉਹ ਡਾਂਗ ਜੀ ਚੱਕ ਕੇ ਦੀ ਓਏ।
ਮਾਰੀ, ਮਾਰੀ, ਮਾਰ, ਮਾਰ, ਮਾਰ।
ਓਏ।
ਓਏ,
ਮੇਰਾ ਸਾਲਕਣਾ ਫੜਾ ਡਾਂਗ।
ਖੜ ਜਾ ਬਾਬਾ।
ਮਾਰ, ਮਾਰੀ ਫਿਰ। ਮਾਰਦਾ ਕਿਵੇਂ ਤੂੰ? ਮਾਰਦਾ ਕਿਵੇਂ?
ਖੜ ਜਾ ਇੱਕ ਮਿੰਟ।
ਓ ਭੈਣ ਦਾ ਖਸਮ। ਓਏ।
ਤੂੰ ਮਾਰਦਾ ਕਿਵੇਂ?
ਉਹ ਤੇਰੀ ਭੈਣ। ਚੱਲ ਕਾਹਨੂੰ ਮਾਰਨੀ ਇਹਦੇ? ਬੁਰਾ ਬੰਦਾ ਹੈ। ਭੱਜ ਗਈ ਹੁੰਦੀ। ਬਾਬਾ, ਚਿੱਤੜ ਤਾਂ ਧੋ ਲੈਂਦਾ।
ਚਿੱਤੜ ਤਾਂ ਧੋ ਲੈਂਦਾ।
ਤੇਰੀ ਮਾਂ।
ਓਏ, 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 ਆ ਜਾ, ਤਾਂ ਬੌਲਾ ਹੈ।
ਡਰਪੋਕ ਹੈ ਤੂੰ ਤਾਂ।
ਓਏ, ਬੌਲਾ ਹੈ ਸਾਲਿਆ।
ਮਾੜਾ ਦਾ ਲੱਭੇ ਲੱਗਿਆ ਕੰਮ ਹੈ।
ਓਏ, ਐ ਨਹੀਂ ਪਤਾ ਘਰੇ ਆ ਜੇ, ਆ ਜਾ। ਛੱਡ ਦੇ ਹੁਣ ਤਾਂ।
ਓਏ, ਓਏ, ਮਾਰੇਂਗੇ, ਵੱਜੂਗਾ, ਵੱਜੂਗਾ। ਓ, ਮੇਰੀ ਗੱਲ ਤਾਂ ਸੁਣ ਲੈ। ਓ ਗੱਲ
ਛੁਡਾ ਦੇ ਨਾ ਓਏ।
ਹੈਂ? ਫੜ, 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 ਇੱਕ ਫੜ। ਫੜ ਲੈ, ਫੜ ਲੈ, ਫੜ ਲੈ।
ਓਏ, ਬਾਬਾ ਓਏ, ਨਹੀਂ ਜਾਣ ਦਿਓ।
ਛੁਡਾ ਦੇ। ਓਏ, ਛੁਡਾ ਦੇ, ਓਏ, ਛੱਡ ਦੇ ਯਾਰ।
ਭੱਜ ਲੈ ਕੰਜਰ ਦਿਆ।
ਕੌਡੀ ਖੇਲਦਾ ਰਿਹਾ ਮੈਂ। ਖੜ ਜਾ, ਮੈਂ ਤੇਰੀ ਲੋਹੇ ਸਿਰੇ ਆ, ਖੜ ਜਾ, ਖੜ ਤੂੰ। ਹੁਣ ਕਾਹਨੂੰ ਭੱਜਦੇ ਹੋ? ਖੜੋ ਇੱਥੇ। ਕੰਜਰ ਦਿਆਂ ਨੇ ਮੈਂ ਕਹਿੰਦਾ ਚਾਦਰਾ ਵੀ ਨਾ ਲਿਬੜ ਗਿਆ ਹੋਵੇ, ਧੋਣ ਵੀ ਨਹੀਂ ਦਿੱਤਾ। ਇਹ ਤਾਂ ਧੋਈਏ। ਸੁੱਖੇ ਘਰੀਂ ਆਂ ਓਏ?
ਓਏ ਆ ਜਾ, ਆ ਜਾ ਮਿੱਠੂ।
ਹੋਰ ਠੀਕ ਹੈ। ਮੈਂ ਤਾਂ ਤੈਨੂੰ ਹੀ ਯਾਦ ਕਰੀ ਜਾਂਦਾ ਸੀ।
ਕਿਉਂ ਓਏ?
ਤੈਨੂੰ ਨਹੀਂ ਪਤਾ।
ਅੱਛਾ, ਠੀਕ ਹੈ।
ਐਤਕੀਂ ਸਮਾਨ ਕਿੱਥੋਂ ਲਿਆਇਆ ਤੀ ਕੰਜਰ ਦਿਆ ਓਏ?
ਸਮਾਨ ਤਾਂ ਤੈਨੂੰ ਪਤਾ ਉਹੀ ਹੁੰਦਾ ਆਪਣੇ ਕੋਲ ਤਾਂ, ਵਧੀਆ ਹੀ ਹੁੰਦਾ। ਕਿਉਂ?
ਮੈਂ ਤਾਂ ਜੰਗਲ ਪਾਣੀ ਹੀ ਨਹੀਂ ਉਤਰਦਾ ਯਾਰ, 15 ਦਿਨ ਹੋ ਗਏ, ਅੱਜ ਗਿਆ ਤੀ।
ਓਹੋ, ਖਾਂਦੀ ਬਾਹਲਾ ਹੋਏਗਾ ਤੂੰ ਓਏ।
ਖਾਂਦਾ ਤਾਂ ਫਿਰ ਹੁਣ ਮੈਂ ਤਾਂ ਜਦੋਂ ਔੜ ਜੀ ਲੱਗਦੀ ਅੱਜ ਵੀ ਜੀ ਮੈਂ ਖਾ ਲੈਣਾ।
ਉਹ ਕੰਜਰਾ। ਹਾਂ। ਉਹ ਜਿਹੜਾ ਤੂੰ ਪਹਿਲਾਂ ਲੈਂਦਾ ਹੁੰਦਾ ਸੀ, ਉਹ ਸਮਾਨ ਤਾਂ ਹੈ ਨਹੀਂ ਸੀ ਕਿਸੇ ਦਾ ਕੰਮ ਦਾ। ਜਿਹੜਾ ਹੁਣ ਮੇਰੇ ਕੋਲੋਂ ਜਾਣਾ, ਉਹ ਤਾਂ ਤੂੰ ਅੱਧਾ ਹੀ ਖਾਇਆ ਕਰ।
ਮੈਂ ਤਾਂ ਉਹ ਤੂੰ ਵਧਾ ਦਿੱਤੀ ਡੋਜ਼ ਉਹ ਤੋਂ।
ਉਹ ਕੰਜਰ ਦਿਆ, ਫਿਰ ਤਾਂ ਮਰਨਾ ਹੀ ਆ, ਫਿਰ ਟੱਟੀ ਤੈਨੂੰ ਕਿੱਥੋਂ ਆਵੇ?
ਉਹ ਕੰਜਰ ਦਿਆ, ਗੱਲ ਸੁਣ। ਫੋਸੀਆਂ ਹੀ ਤਾਂ ਆਈ ਜਾਂਦੀਆਂ ਨੇ, ਟੱਟੀ ਨਹੀਂ ਆਉਂਦੀ ਸਮਾਰ ਕੇ, ਲੀਂਡੀ ਤਾਂ ਆਉਂਦੀ ਹੀ ਨਹੀਂ।
ਚੱਲ, ਜਿਹੜੇ ਹਿਸਾਬ ਨਾਲ ਤੇਰੀਆਂ ਰੰਗਾਂ ਜੀਆਂ ਬੋਲਦੀਆਂ ਆਉਂਦੀਆਂ ਫੋਸੀਆਂ ਵੀ ਨਹੀਂ ਤੈਨੂੰ ਫਿਰ, ਇਹ ਵੀ ਗੱਪ ਹੀ ਮਾਰਦਾ।
ਨਾ, ਮੈਂ ਤਾਂ ਜੀ ਲਵਾਈ ਰੱਖਦੀ ਆ, ਮੇਰੇ ਤਾਂ ਉਹੀ ਪਿਆਰ ਆਪਦੀ ਆਈ ਜਾਂਦਾ ਮੈਨੂੰ
ਉਹ ਤਾਂ। ਧਾਗੜਿਆ, ਪਿਆਰ ਤਾਂ ਆਪਣੇ ਆਪ ਦਾ ਆਉਣਾ ਹੀ ਸੀ, ਉਹ ਚੀਜ਼ ਹੀ ਓਰੀਜਨਲ ਸੀ। ਇੱਥੇ ਤਾਂ ਤੁਹਾਨੂੰ ਕੂੜਾ ਖਵਾਈ ਜਾਂਦਾ ਸੀ ਉਹ ਤਾਂ ਕੰਜਰ ਦਾ ਜੰਗ ਜਾਂ ਤਾਂ।
ਘਟਾਵਾਂ ਫਿਰ, ਹਨਾ?
ਇਹਨੂੰ ਘਟਾ ਲਾ, ਹੌਲੀ ਹੌਲੀ ਵਧਾ ਲਈਂ ਕੰਜਰਾ, ਹੁਣ ਇਕੱਠੀ ਨਾ ਵਧਾ, ਮਰੇਂਗਾ ਫਿਰ।
ਚੱਲ ਪਾ ਕੇ ਦੇ ਹੁਣ, ਮੈਨੂੰ ਤਾਂ ਮੁੱਕ ਗਈ ਮੇਰੇ।
ਕਿੰਨੀ ਲੈ ਕੇ ਆਣੀ ਆ?
ਕਿਲੋ ਹੀ ਪਾ ਦੇ।
ਕਿਲੋ? ਹਾਂ। ਪਾ ਦੇਣਾ। ਚਾਹ ਪੀਏਂਗਾ ਪਹਿਲਾਂ?
ਨਾ, ਚਾਹ ਨਹੀਂ, ਤੂੰ ਮੈਨੂੰ
ਉਹ ਸੱਚ ਯਾਰ, ਉਹ ਤਾਂ ਤੇਰੀ ਗੱਲ ਠੀਕ ਆ।
ਹਾਂ।
ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਦੇਖ, ਮੇਰੇ ਕੋਲੇ ਥੋੜੇ ਜਿਹੇ ਹੁਣ ਗਾਹਕ ਘਟ ਗਏ ਯਾਰ।
ਹੈਂ।
ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਆਹੀ ਗੱਲ ਹੋ ਗਈ, ਸਾਲੇ ਨੂੰ ਟੱਟੀ ਨਹੀਂ ਆਉਂਦੀ, ਖਾ ਕੇ ਖਾ ਬਾਹਲੀ ਜਾਂਦੇ ਹੈਗੇ। ਇਹ ਵੀ ਹੋ ਸਕਦਾ ਹਨਾ, ਤਾਂ ਹੀ ਹਟ ਗਏ ਹੁਣ। ਤੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਤੇਰੇ ਕੋਈ ਜਾਣ ਪਹਿਚਾਣ ਵਾਲੇ ਕੋਈ ਬਾਹਰ ਅੰਦਰ ਹੈਗੇ ਆ ਤਾਂ ਮਿਲਾ ਦੇ ਯਾਰ।
ਹੋਰ ਆ?
ਹੋਰ।
ਹੋਰ ਵਾਧੂ, ਇਹ ਕੀ ਘੱਟ ਹੈ?
ਹੋਰ ਕਰ ਲਾ, ਉਹ ਤੈਨੂੰ 100 ਰੁਪਇਆ ਘੱਟ ਲਾ ਦਿਆ ਕਰ।
ਪੱਕੀ ਗੱਲ?
ਹਾਂ।
ਤੜਕੇ ਈ ਲੈ।
ਹੋਰ।
ਆ ਭੂਰੇ ਹੋਰੀਂ ਭੈਣ ਦੇ ਖਸਮ ਤਾਂ ਫਿਰਦੇ ਨੇ ਉਲਝੇ।
ਉਹ ਭੂਰਾ ਤਾਂ ਟੌਟ ਆ ਯਾਰ, ਭੂਰੇ ਵਰਗੇ ਕਹਿਤਾ ਤੂੰ ਤਾਂ, ਉਹ ਮੈਨੂੰ ਆਥਣ ਨੂੰ ਜੇਲ੍ਹ ਭੇਜ ਦੂਗਾ।
ਹਾਂ।
ਭੂਰੇ ਭਾਰੇ ਵਰਗੇ ਨਹੀਂ ਇਹ, ਹੁਣ ਤਾਂ ਮੈਂ ਘਰੇ ਨਹੀਂ ਖੰਘਣ ਦਿੰਦਾ ਇੱਥੇ ਬਾਹਰ ਚ। ਕੋਈ ਚੱਜ ਦਾ ਬੰਦਾ ਹੋਵੇ ਤੇਰੇ ਵਰਗਾ। ਮੈਂ ਤੈਨੂੰ ਐਂ ਕਹਿਣਾ, ਕੋਈ ਤੇਰੇ ਰਿਸ਼ਤੇਦਾਰ, ਯਾਰ ਦੋਸਤ ਨਹੀਂ ਖਾਂਦੇ ਬਾਹਰ?
ਉਹ ਖਾਂਦੇ ਤਾਂ ਬਥੇਰੇ ਨੇ, ਫਿਰ ਤੈਨੂੰ ਮੈਂ ਮਿਲਿਆ ਦੂੰ ਕੋਈ ਨਾ।
ਹਾਂ, ਉਹਨਾਂ ਨੂੰ ਮਿਲਾ ਦੇ ਓਏ।
ਉਹ ਤਾਂ ਹੁਣ ਤੂੰ ਮੈਨੂੰ ਵੀ ਲਾਲਚ ਦੇਤਾ।
ਹਾਂ, ਤੈਨੂੰ 100 ਰੁਪਿਆ ਇੱਕ ਸਸਤਾ ਲਾ ਦਿਆ ਕਰੂੰ, ਹੋਰ ਦੱਸ।
100 ਹੀ ਲਾਏਗਾ?
ਚੱਲ 200 ਲਾ ਦੂੰ ਯਾਰ, ਫਿਰ ਏਦੂੰ ਤਾਂ ਹੁਣ ਕੀ ਲਿਹਾਜ਼ ਰੱਖਾਂਗੇ ਫਿਰ।
ਚੱਲ।
ਪੱਕੀ ਗੱਲ ਆ?
ਚੱਲ ਚੱਲ, ਮੈਂ ਟਕਰਾ ਦੂੰ।
ਚੱਲ, ਉਹ ਤਾਂ ਮੈਂ ਦੇ ਦੇਣਾ ਤੈਨੂੰ ਕੱਢ ਕੇ, ਆ ਇੱਥੇ ਹੀ ਪਈ ਆ ਓਏ। ਉਹ ਐਂ ਆ ਨਾ ਮਿੱਠੂ।
ਹਾਂ।
ਮੈਂ ਨਾ ਸਮਾਨ ਘਰੇ ਰੱਖਦਾ ਨਹੀਂ ਹੁੰਦਾ ਹੈਗਾ।
ਹਾਂ।
ਆਹ ਸਮਾਨ ਕਿਲੋ ਸੀਗਾ। ਇਹ ਦੇਣਾ ਤਾਂ ਦੋ ਜਣਿਆਂ ਨੂੰ ਸੀਗਾ।
ਅੱਛਾ। ਹਾਂ।
ਚੱਲ ਹੁਣ ਤੂੰ ਕਿਲੋ ਲੈ ਜਾ, ਫਿਰ ਦੇਖੀ ਜਾਊਗੀ।
ਮੈਨੂੰ ਤਾਂ ਸਰਦਾ ਨਹੀਂ, ਤੈਨੂੰ ਪਤਾ ਤਾਂ ਹੈਗਾ।
ਉਹ ਲੈ ਜਾ ਚਾਚਾ, ਮੈਂ ਤੈਨੂੰ ਕਦੋਂ ਕਹਿਣਾਗਾ।
ਹਾਂ, ਲੈ।
ਉਹ ਮੈਂ ਖੇਤੋਂ ਹੋਰ ਚੱਕ ਲਿਆਉਂਗਾ।
ਠੀਕ ਹੈ।
ਤੇ ਪੈਸੇ ਫੇਰ ਦੇ ਕੇ ਆਏਗਾ?
ਚੱਲ ਲੈ ਲੈ ਯਾਰ, ਕੁਛ ਤਾਂ ਹੈਗੇ ਨੇ, ਲੈ।
ਚੱਲ ਕੋਈ ਨਾ।
ਪਿਲਸਣ ਤੇ ਦੇ ਦੂੰ ਤੈਨੂੰ।
ਕੋਈ ਨਾ, ਪਿਲਸਣ ਤੇ ਦੇ ਦੀਂ।
ਆ ਲੈ।
ਫਿਰ ਚੱਲ ਠੀਕ ਆ, ਕੋਈ ਨਾ। ਕਿੰਨੇ ਆ ਇਹ?
ਇਹ ਤਾਂ 500 ਹੀ ਆ, ਕੁਛ ਖੁੱਲੇ ਜਿਹੇ ਨੇ ਵਿੱਚ, ਮੈਂ ਤਾਂ ਗਿਣੇ।
500 ਹੀ ਆ ਓਏ।
ਹਾਂ।
ਚੱਲ 4500, ਚੱਲ ਹੁਣ ਤਾਂ 200 ਘਟ ਗਿਆ, 4300 ਰਹਿ ਗਿਆ।
ਚੱਲ ਚੱਲ, ਕੁਛ ਨਹੀਂ।
ਹੈਂ?
ਹਾਂ।
ਚਲੋ ਮੈਨੂੰ ਇੱਕ ਦੋ ਦਿਨਾਂ 'ਚ ਹੀ ਦੇ ਦੀਂ ਬਾਈ ਬਣ ਕੇ, ਫਿਰ ਮੈਂ ਵੀ ਗਾਹਾਂ ਤੋਂ ਲਿਆਉਣਾ ਨਾ ਉਹਨੂੰ, ਉਹ ਤਾਂ ਉਧਾਰ ਕਰਦੇ ਨਹੀਂ ਕੰਜਰ ਦੇ।
ਦੇ ਦੂੰ, ਅੱਗੇ ਰੱਖੇ ਨੇ ਯਾਰ, ਤੂੰ ਤਾਂ ਆਹੀਆਂ ਜਿਹੀਆਂ ਗੱਲਾਂ ਲੱਗ ਜਾਣਾ ਕਰਨਾ।
ਉਹ ਮਿੱਠੂ, ਮੈਂ ਨਹੀਂ ਕਹਿੰਦਾ, ਮੈਂ ਕਿਸੇ ਨਾਲ ਹੋਰ ਉਧਾਰ ਵੀ ਨਹੀਂ ਕਰਦਾ ਤੈਥੋਂ ਬਿਨਾਂ। ਮੈਨੂੰ ਪਤਾ ਤੂੰ ਤਾਂ ਪੈਨਸ਼ਨ ਤੇ ਦੇ ਹੀ ਜਾਂਦਾ ਮੈਨੂੰ ਪੈਸੇ।
ਫਿਰ ਪੱਕਾ ਗਾਹਕ ਆਂ ਤੇਰਾ, ਉਹੀ ਗੱਲਾਂ ਯਾਰ ਤੂੰ ਤਾਂ।
ਨਾ ਨਾ, ਕੋਈ ਨਾ, ਫਿਰ ਚਾਹ ਤਾਂ ਬਣਾ ਲੈਣਾ ਉਹ ਘੁੱਟ।
ਚਾਹ ਨਹੀਂ ਪੀਂਦਾ ਹੁਣ ਤਾਂ, ਘਰੇ ਜਾ ਕੇ ਆਪੇ ਬਣਾਊਂ, ਵਿੱਚ ਪਾ ਕੇ ਬਣਾਊਂ।
ਚੰਗਾ ਫਿਰ ਮਾੜਾ ਜਿਹਾ ਪਰਦੇ ਜੇ ਨਾਲ ਲੈ ਜਾ। ਉਹ ਪਹਿਲਾਂ ਮੈਂ ਕਹਿੰਦਾ ਸੀ ਨਾ ਖਾਂਦਾ, ਟੱਟੀ ਆ ਲੈਣ ਦਿੰਦਾ, ਬਾਅਦ ਚ ਖਾ ਲਈਂ।
ਓਏ ਉਹ ਤਾਂ ਆਪੇ ਆਉਂਦੀ ਰੋਟੀ ਰੂਟੀ ਦਾ ਯਾਰ, ਹੁਣ ਤੋੜ ਲੱਗੀ ਪਈ ਐ। ਤੂੰ ਆਉਂਦੀ, ਮੈਂ ਤੈਨੂੰ ਕੀ ਦੱਸਾਂ, ਕੱਲ 15 ਦਿਨਾਂ ਬਾਅਦ ਵੱਟ ਜਾ ਉੱਠਿਆ ਤੀ ਮੇਰੇ ਤਾਂ।
ਅੱਛਾ।
ਆ ਕੰਜਰ ਦੇ ਆ ਮੈਂਗੋ ਸੈਂਗੋ ਕੀ ਨੇ ਜਵਾਕ ਜੇ ਹੈ ਨਹੀਂ ਉਹ, ਇੱਕ ਤਾਂ ਉਹ ਕੰਜਰ ਦਾ ਉਹ ਲੋਹੇ ਦਾ ਸਿਰ ਜਿਹਾ ਬਣਾਈ ਰੱਖਦਾ ਹੈ।
ਲੋਲੇ ਜੇ ਕੰਜਰ ਦੇ।
ਹਾਂ।
ਹਾਂ।
ਉਹ ਮਸ਼ੀਨ ਜਿਹੀ ਚੱਕੀ ਫਿਰਦੇ ਸੀ ਐਡੀ ਕੁ।
ਉਹ ਮੇਰੇ ਸਾਲੇ ਗਲ 'ਚ ਹੀ ਲਮਕਾਈ ਰੱਖਦੇ ਉਹਨੂੰ।
ਹਾਂ।
ਉਹਨਾਂ ਨੇ ਕੀ ਕਰਤਾ?
ਪਤਾ ਨਹੀਂ ਤਾਂ ਬਈ ਕੁੜਤੇ ਵਿੱਚ ਦੀ ਦੀਂਦਾ, ਉਹਦੇ ਵਿੱਚ ਦੀ ਐਂ ਦੇਖ ਲਿਆ ਉਹਨਾਂ ਨੇ ਤਾਂ ਐਂ
ਅੱਛਾ, ਐਡੀ ਗੱਲ ਹੋ ਗਈ ਓਏ।
ਹੋਰ ਮੈਂ ਤਾਂ ਪੈ ਗਿਆ ਲੈ ਕੇ ਟੰਬਾ ਮਗਰ ਭੱਜ ਕੇ, ਮੇਰੇ ਸਾਲਕਣੇ ਦੇ ਲੱਗਿਆ ਤਾਂ ਹੈ ਨਹੀਂ ਕੋਈ। ਐਂ ਕਰਦੇ ਨੇ ਮੇਰੇ ਨਾਲ ਤਾਂ ਚਹੇਡਾਂ ਜਵਾਕ ਜੇ ਯਾਰ।
ਉਹ ਤਾਂ ਮੇਰੇ ਸਾਲੇ ਇੰਨੇ ਕੁੱਤੇ ਦੇ ਵੱਢੇ ਆ।
ਹੈਂ।
ਮੈਥੋਂ ਵੀ ਬਚ ਗਏ ਉਹ ਕੱਲ।
ਓਏ ਹੋਰ ਯਾਰ।
ਇੱਥੇ ਚੜ੍ਹ ਗਏ ਭੈਣ ਨੇ, ਪਤਾ ਨਹੀਂ ਕੀ ਕਰਦੇ ਸੀਗੇ, ਵੀਡੀਓ ਵੂਡੀਓ ਬਣਾਉਂਦੇ ਸੀ ਮੇਰੇ
ਮੈਂ ਤਾਂ ਜਾਊਂ ਭਾਈ, ਉਹਨਾਂ ਦੇ ਘਰੇ ਜਾ ਕੇ ਆਊਂਗਾ ਦੇਖ।
ਗਾਹਾਂ ਤਾਂ ਗੱਲ ਨਾ, ਗਾਹਾਂ ਤਾਂ ਗੱਲ ਨਾ ਕਰੀਂ। ਮੇਰੇ ਸਾਲੇ 2 ਕਿਲੋ ਸਮਾਨ ਲੈ ਗਏ ਉਹ ਉੱਥੇ ਇੱਟਾਂ ਚੋਂ ਚੱਕ ਕੇ, ਤਾਂ ਹੀ ਮੈਂ ਇੱਧਰ ਲੱਕੜਾਂ ਚ ਲੁਕੋਇਆ ਹੁਣ।
ਅੱਛਾ ਜੀ।
ਹੋਰ।
ਬੜੇ ਕੰਜਰ ਦੇ ਕਤੀਤੀ ਨੇ ਤਾਂ ਜਵਾਕ ਜੇ ਯਾਰ।
ਹੋਰ ਉਹ ਤੇਰੇ ਵਾਲੀ ਭਰਜਾਈ ਤੈਨੂੰ ਪਤਾ ਬੌਲੀ ਹੋਈ ਆ ਕੰਜਰਾਂ ਦੀ, ਇੱਥੇ ਬੈਠੀ ਰਹੀ, ਪਤਾ ਲੱਗਿਆ ਨਹੀਂ ਉਹਨੂੰ।
ਨਾ ਮੈਂ ਤਾਂ ਜਾ ਕੇ ਆਊਂ ਉਹਨਾਂ ਦੇ, ਦੇ ਕੇ ਆਊਂ ਲਾਂਭਾ ਭਾਈ ਮੈਂ ਤਾਂ।
ਇਹ ਲਾਂਭਾ ਦੇਣ ਦਾ ਹੱਕ ਆ, ਕੇਰਾਂ ਤੂੰ ਕਹਿ ਕੇ ਆ, ਉਸ ਤੋਂ ਬਾਅਦ ਸਾਲਿਆਂ ਦੇ ਛਿੱਤਰ।
ਪਤਾ ਤਾਂ ਨਹੀਂ ਲੱਗਦਾ ਕੋਈ?
ਨਹੀਂ, ਕੋਈ ਪਤਾ ਨਹੀਂ ਲੱਗਦਾ, ਨਿਕਲ ਜਾ ਬਸ ਛੇਤੀ ਦਨੇ।
ਚੰਗਾ ਸੁੱਖੇ ਓਏ।
ਚੰਗਾ।
ਪਹਿਲਾਂ ਵੱਧ ਖਾ ਲੈਂਦੇ ਆ, ਫੇਰ ਕਹਿਣਗੇ ਟੱਟੀ ਨਹੀਂ ਆਉਂਦੀ। ਵੀ ਟੱਟੀ ਧਾਗੜੀ ਕਿੱਥੋਂ ਆਵੇ? ਖਾਂਦੇ ਤਾਂ ਰਿੱਝ ਨਾਲ ਮਾਲ, ਕੰਜਰ ਦੇ ਵਿੱਚ ਘੱਟ ਖਾ ਲਿਆ ਕਰੋ।
ਚੰਮਲੀ ਗੇਟ ਓਏ।
ਚੰਗਾ ਚੰਗਾ, ਵਗ ਜਾ।
ਕਿਉਂ ਦੀਂਦਾ ਕੁਛ?
ਬਣ ਗਿਆ ਕੰਮ। ਸੁੱਖਿਆ, ਚੰਮਲੀ ਬਾਹਰ ਓਏ।
ਜਮਾਉਣੇ ਆ, ਕੋਈ ਨਾ, ਆ ਜਾ।
ਆ ਜਾ, ਆ ਜਾ, ਆ ਜਾ, ਆ ਜਾ।
ਤੁਸੀਂ ਫੇਰ ਆ ਗਏ ਅੱਜ, ਹੈ ਓਏ?
ਬਾਬਾ।
ਵੜਦਾ ਸੀ, ਤੈਨੂੰ ਦੇਖ ਲਿਆ ਨੀ।
ਫੇਰ ਕੀ ਦੇਖ ਲਿਆ?
ਆ ਕੀ ਲਈ ਫਿਰਦਾ ਕੱਛ ਚ?
ਕੀ ਲਈ ਫਿਰਦਾ?
ਤੇਰੀ ਮਾਂ ਦਾ ਮਖਲਾਵਾ ਤੇਰੀ ਦਾ ਇਹ।
ਬਾਹਲਾ ਨਾ ਬੋਲ ਨਾ, ਸਾਲਾ ਕੁੱਟ ਦੂੰ ਮੈਂ।
ਹਾਂ।
ਹਾਂ।
ਕੀ ਆ ਇਹ? ਛੋਲੇ ਨੇ।
ਦਿਖਾਈ।
ਤੈਂ ਕੀ ਲੈਣਾ?
ਖਵਾ ਦੇ ਲੈ।
ਸਾਨੂੰ ਵੀ ਖਵਾ ਦੇ ਯਾਰ।
ਸਬਜ਼ੀ ਆ, ਦਾਲ ਵਾਲੇ ਨੇ।
ਓਏ, ਸਾਨੂੰ ਵੀ ਖਵਾ ਦੇ, ਅਸੀਂ ਖਾ ਲੈਣੇ, ਅਸੀਂ ਤਾਂ ਕੱਚੇ।
ਅਸੀਂ, ਹਾਂ।
ਇਹ ਨਹੀਂ ਖਾਇਆ ਕਰਦੇ, ਬਾਹਰ ਉੱਠ ਖੜਦਾ ਹੈ।
ਓ ਲੈ ਆ।
ਓਏ ਰੈਂਬੋ। ਓਏ। ਗੱਲ ਤਾਂ ਸੁਣ।
ਹਾਂ।
ਇਹਦਾ ਤਾਂ ਵੀ ਲੀਂਡਾ ਨਹੀਂ ਉਤਰਦਾ, ਇਹਨਾਂ ਦੇ ਘਰੇ ਆਉਂਦਾ।
ਹਾਂ, ਭੁੱਕੀ ਲੈ ਕੇ ਆਣਾ, ਭੁੱਕੀ।
ਤੁਸੀਂ ਫੜ ਕੇ ਖਿੱਚਣਾ ਓਏ।
ਫੜ ਕੇ ਤਾਂ ਖਿੱਚ ਲਾਂਗੇ।
ਮੈਂ
ਓਏ, ਖੋਹ, ਖੋਸ ਇਸ ਤੋਂ।
ਮੇਰੇ ਸਾਲੇ ਦੇ ਮੈਂ ਖਾਵਾਂ ਥੋੜਾ।
ਓਏ, ਓਹ, ਇਹ ਤਾਂ ਤਕੜੇ ਲਾਉਂਦਾ ਹੈ। ਭੱਜ ਲੈ ਓਏ।
ਸਾਲਕਣਿਆ।
ਨਹੀਂ ਮਾਰੀ।
ਓਏ।
ਫੜ, ਫੜ ਲੈ, ਫੜ, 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 ਫੜ। ਓਏ, ਮੇਰਾ ਗਲ ਘੁੱਟ ਗਿਆ। ਓ ਗਲ ਘੁੱਟ ਗਿਆ।
ਗੰਦਾ ਓਏ, ਵਿੰਗਾ ਜਾ। ਓਏ।
ਓ ਤੁਹਾਡੀ ਬੇਬੇ ਦੀ, ਤੁਹਾਡੀ ਦੀ।
ਆਹ ਰੌਲਾ ਜਿਹਾ ਕੀ ਪਈ ਜਾਂਦਾ ਓਏ ਬਾਹਰ ਚ? ਕਿਤੇ ਪੁਲਿਸ ਪਲਸ ਤਾਂ ਨਹੀਂ ਆ ਗਈ? ਪਹਿਲਾਂ ਤਾਂ ਇਹ ਦੇਖਾਂ ਮੈਂ, ਫੇਰ ਦੇਖਾਂਗੇ ਪਾਣੀ ਤਾਂ।
ਲੈ ਬਾ, ਛੱਡ ਓਏ, ਛੱਡ। ਓਏ ਦੇਖ ਲੈ, ਕੁੱਟ ਖਾਈ ਜਾਂਦਾ, ਲਫਾਫਾ ਨਹੀਂ ਛੱਡਦਾ ਭੁੱਖੇ ਨੇ। ਬੁਲਾਏਂਗਾ ਉਹਨੂੰ ਮੈਂ ਗਏ।
ਬਾਈ ਸਾਨੂੰ ਮਾਰਤਾ।
ਬੁਲਾ, ਬੁਲਾ, ਹੋਰ ਬੁਲਾ।
ਖੜ ਜਾਓ।
ਬੁਲਾ ਨਾ।
ਓਏ, ਕੀ ਕਰੀ ਜਾਂਦਾ? ਖੜੋ ਓਏ।
ਵਿੱਚ ਨਾ ਆ ਜੀ, ਵਿੱਚ ਨਾ ਆ ਜੀ, ਤੈਨੂੰ ਵੀ ਮਾਰ ਦਾਂਗੇ।
ਓਏ।
ਪਰੇ ਹੋ ਜਾ ਉਸਤਾਦ।
ਖੜ ਜਾਓ ਮੇਰੇ ਸਾਲਿਓ ਫਿਰ।
ਲਫਾਫਾ ਛੱਡ।
ਖੜ ਜਾ। ਐ ਲਹੂ ਪੀ ਲਿਆ ਇਹਨਾਂ ਨੇ।
ਭੱਜ ਗਿਆ ਤਾਂ ਮੇਰਾ ਸਾਲਾ ਕੰਜਰ ਦਾ। ਤੂੰ ਖੜ, ਤੂੰ ਖੜ ਜਾ। ਸੁੱਖੇ, ਛੱਡੀਂ ਨਾ ਇਹਨੂੰ ਓਏ।
ਇਹਨੂੰ ਤਾਂ ਫੜ ਸਾਲੇ ਮੇਰੇ ਨੂੰ, ਲਹੂ ਪੀ ਲਿਆ ਮੇਰੇ ਸਾਲਿਆਂ ਨੇ।
ਚੱਲ ਨੀ ਚੱਲ।
ਆ ਮੇਰੇ ਤਾਂ ਕੰਮ ਆਉਂਦਾ ਓਏ।
ਪਈ ਨੇ ਸਾਰੇ।
ਬੁੱਢੀ, ਕਿਹਦੇ ਭਾਈ ਜਵਾਕੋ ਸਾਈਡ ਚ ਨਹੀਂ ਆਏ?
ਨਾ, ਤੈਨੂੰ ਰਾਸ਼ਨ ਕਾਰਡ ਨਾ ਲਿਆ ਕੇ ਦੇ ਦੇ ਚੋਰਿਆ।
ਲਿਆ ਦੇ, ਲਿਆ ਦੇ ਇਹਨੂੰ।
ਉਹ ਨਹੀਂ ਭਾਈ।
ਝਾਕਦਾ ਦੇਖ।
ਮਹਾਂ ਕਿਤੇ ਮੇਲੋ ਕੇ ਜਵਾਕ ਹੋ।
ਮੇਰੀ ਗੱਲ ਸੁਣ, ਆਹ ਜਿਹੜੀ ਅੱਖ ਜੀ ਲੁਕੋਈ ਫਿਰਦਾ ਨਾ, ਮੈਨੂੰ ਪਤਾ ਹੈ, ਸਿਰੇ ਦਾ ਲੁੱਚਾ ਨਾ ਹੋਵੇ। ਨਾ ਤੂੰ ਕੀ ਲੈਣਾ ਸਾਡੇ ਤੋਂ ਪੁੱਛ ਕੇ?
ਛਿੱਤਰ ਖਾ ਕੇ ਆਇਆ ਲੱਗਦਾ ਮੈਨੂੰ।
ਹਾਂ, ਕੀ ਤੋਂ ਛਿੱਤਰ ਖਾ ਕੇ ਆਇਆ?
ਨਹੀਂ ਭਾਈ, ਕਣ ਪੈ ਗਿਆ ਮੇਰੇ।
ਕਣ ਪੈ ਗਿਆ।
ਪੈ ਗਿਆ ਕਣ। ਨਾ ਮੇਰੀ ਗੱਲ ਸੁਣੋ ਚੌਰਿਓ, ਕਦੇ ਕਿਤੇ ਬਹਿ ਜਾਂਦੇ ਹੋ, ਕਦੇ ਕਿਤੇ ਬਹਿ ਜਾਂਦੇ ਹੋ, ਕਿਸੇ ਦੀ ਮਾਂ ਧੀ ਭੈਣ ਨਹੀਂ ਲੰਘਣ ਦਿੰਦੇ ਤੁਸੀਂ। ਐ ਝਾਕਣਗੇ ਅੱਖਾਂ ਅੱਡ ਅੱਡ ਕੇ ਵੀ ਪਤਾ ਨਹੀਂ ਕਿਹੜੀ ਆਉਂਦੀ ਐ। ਨਾ ਤੁਹਾਡੇ ਘਰੇ ਧੀਆਂ ਭੈਣਾਂ ਨਹੀਂ ਹੈਗੀਆਂ ਓਏ?
ਹਾਂ, ਕਾਹਨੂੰ ਨਹੀਂ ਨਾ ਦੇ।
ਭਾਈ ਜਵਾਖੋ, ਤੁਸੀਂ ਤਾਂ ਗਲ ਪੈ ਗਏ ਮੇਰੇ।
ਜਵਾਖੋ ਆ ਗਿਆ, ਦੇਖ ਲੈ ਜਵਾਖੋ ਤੇ ਛੇਤੀ।
ਕਹਿੰਦਾ ਤੁਸੀਂ ਕੌਣ ਹੋ? ਅੱਖ ਨਾਲ ਲੁਕੋਈ ਫਿਰਦਾ, ਦਿਖਾਂਗੇ ਕਿਵੇਂ।
ਹਾਂ।
ਭਾਈ ਮੈਂ ਤਾਂ ਪਿਆਰ ਨਾਲ ਤੁਹਾਨੂੰ
ਕਿਵੇਂ ਅੱਖਾਂ ਕੱਢ ਕੱਢ ਕੇ ਦੇਖਦਾ ਹੈ।
ਪਿਆਰ ਨਾਲ ਬੋਲਦੇ ਹੈਗੇ, ਲੰਘ ਜਾ, ਲੰਘ ਜਾ।
ਹਾਂ, ਲੰਘਣੇ ਨਹੀਂ ਦਿੰਦੇ ਕਿਤੋਂ।
ਨਹੀਂ ਦਿੰਦੇ ਹੈਗੇ।
ਉਹ ਗੁੱਡੀ, ਕਣ ਪੈ ਗਿਆ ਭਾਈ, ਸਿਆਣ ਚ ਨਹੀਂ ਆਈ।
ਕਣ ਕੀ, ਸਣੇ ਡੇਲਾ ਕਰ ਦੂੰ ਤੇਰਾ। ਨਹੀਂ, ਮੇਰੀ ਗੱਲ ਸੁਣ, ਮੈਨੂੰ ਤਾਂ ਇਹ ਗਲਤ ਜਿਹਾ ਬੰਦਾ ਲੱਗਦਾ ਹੈ।
ਗਲਤ ਕੀ, ਤਾਂ ਮਹਾਂ ਗਲਤ ਲੱਗਦਾ ਹੈ। ਕੋਈ ਨਾ, ਇੱਕ ਅੱਖ ਤੇ ਤੇਰੇ ਕਣ ਪੈ ਗਿਆ, ਨਹੀਂ ਦੂਜੀ ਆਪਾਂ ਭੰਨ ਦਿੰਨੇ ਆ।
ਆਹੋ।
ਉਹ ਨਹੀਂ ਗੁੱਡੀ, ਮੈਂ ਤਾਂ ਕੁੜੀਆਂ ਦਾ ਇੰਨਾ ਕਰਦਾ, ਮੈਂ ਤਾਂ ਤੀਆਂ ਦਾ ਮੇਲਾ ਕਰਾਵਾਂਗੇ ਇੱਥੇ ਆਪਾਂ।
ਅੱਛਾ, ਨਹੀਂ ਹੋਰ? ਉਹੀ ਹੈ ਜਿਹੜਾ ਤੀਆਂ ਦਾ ਮੇਲਾ ਕਰਾਉਂਦਾ ਹੁੰਦਾ ਬੈਲਣੇ। ਆਪਾਂ ਅੱਗੇ ਹੋ ਹੋ ਕੇ ਤਾਂ ਬੋਲੀਆਂ ਪਾਉਂਦੇ ਹੁੰਦੇ ਆ।
ਚੁੱਪ ਨਹੀਂ ਬਾਬਾ, ਉਹੀ ਹੈ ਤੂੰ ਜਿਹੜਾ ਤੀਆਂ ਦਾ ਮੇਲਾ।
ਬੇ ਬਾਬਾ, ਮੇਰੀ ਗੱਲ ਸੁਣ, ਸਾਨੂੰ ਤਾਂ ਭੁਲੇਖਾ ਲੱਗ ਗਿਆ, ਸਾਨੂੰ ਤਾਂ ਐ ਤੀ ਕਿਤੇ ਚੌਰਾ ਕੈਲਾ ਬੁੜੇ ਉਹਨਾਂ ਦਾ ਬੁੜੀਆਂ ਛੇੜਦਾ ਹੁੰਦਾ ਹੈ।
ਉਹ ਕਿੱਥੇ?
ਉਹ ਮੋੜ ਤੇ ਨਹੀਂ ਬੈਠਾ ਰਹਿੰਦਾ?
ਆ ਸਿਆਣ ਚ ਨਹੀਂ ਆਉਂਦਾ, ਮੈਂ ਅੱਖ ਢੱਕ ਰੱਖੀ ਆਪਦੀ।
ਅੱਛਾ, ਉਹ ਪਰ ਸਾਨੂੰ ਸਭ ਤਾਂ ਹੀ ਤਾਂ ਸਿਆਣ ਚ ਨਹੀਂ ਆਏ, ਤੂੰ ਅੱਖ ਢੱਕ ਰੱਖੀ ਹੈ।
ਨਹੀਂ ਤੂੰ ਹਰੇਕ ਨਾਲ ਲੜਾ ਦਿੰਨੀ ਹੈਗੀ, ਮਾੜਾ ਧਿਆਨ ਰੱਖਿਆ ਕਰ।
ਹੋਰ ਭਾਈ ਜਵਾਖੋ ਵੀ ਗਲ ਪੈ ਗਏ ਹੈ, ਮੈਂ ਤਾਂ ਤੁਹਾਡਾ ਇੰਨਾ ਕਰਦਾ।
ਹੋਰ ਬਾਬਾ, ਸੌਰੀ, ਸੌਰੀ।
ਹੋਰ ਬਾਬਾ, ਸੌਰੀ। ਹੋਰ ਠੀਕ ਹੈ ਬਾਬਾ?
ਹਾਂ, ਠੀਕ ਹੈ।
ਆਇਆ, ਚਾਹ ਬਣਾ ਲੈਨੇ ਆ।
ਨਾ ਬਸ ਭਾਈ, ਪਿਲਿਆ ਤੀ ਮੈਂ ਇਹ ਤਾਂ ਛੋਲੇ ਨੇ ਭਾਈ।
ਆ ਕੀ ਲਈ ਜਾਂਦੇ ਬਾਬਾ? ਆਇਆ ਬਾਬਾ, ਛੋਲੇ ਚੱਕੀ ਫਿਰਦਾ ਹੈ?
ਹਾਂ ਭਾਈ।
ਮੇਰੀ ਗੱਲ ਸੁਣਨੀ?
ਹਾਂ।
ਇਹ ਤਾਂ ਕਾਲੇ ਛੋਲੇ ਚੱਕੀ ਫਿਰਦਾ, ਇਹ ਤਾਂ ਥੋੜੇ ਜਿਹੇ ਲੈ ਲੈਨੇ, ਆਥਣੇ ਦਾਲ ਹੀ ਧਰ ਲਾਂਗੇ।
ਲੈ, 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 ਲੈ।
ਬੋਲੀ ਸਬਜ਼ੀ ਦੇ ਜ਼ਰੂਰੀ ਪੈਸੇ ਲਾਉਣੇ ਨੇ।
ਹੋਰ ਕਹਿ ਦੇ, ਕਹਿ ਦੇ।
ਬਾਬਾ ਐ ਕਰ, ਥੋੜੇ ਛੋਲੇ ਸਾਨੂੰ ਇਹ ਦੇ ਦੇ, ਸਬਜ਼ੀ ਬਣਾ ਲਾਂਗੇ ਅਸੀਂ।
ਓ ਗੁੱਡੀ, ਇਹ ਤਾਂ ਨੂੜੇ ਪਏ ਨੇ ਭਾਈ, ਰਬੜਾਂ ਨਾਲ ਗੰਢਾਂ ਦੇ ਦੇ ਕੇ, ਮੈਂ ਤੈਨੂੰ ਫੇਰ ਦੇ ਜੂ।
ਕਾਹਦੀਆਂ ਗੰਢਾਂ ਦੀ ਗੱਲ ਕਰਦਾ ਹੈ? ਆਹ ਜਿਹੜੇ ਖੌਂਚੇ ਕਾਹਦੇ ਖਾਤਰ ਵਧਾਏ ਨੇ? ਗੰਢ ਤਾਂ ਅਸੀਂ ਮਿੰਟਾਂ 'ਚ ਖੋਲ ਦਾਂਗੇ। ਤੂੰ ਲਫਾਫਾ ਦੇ ਇੱਕ ਵਾਰੀ, ਦੇ।
ਦੇ ਦੇ, ਦੇ ਦੇ ਬਾਬਾ।
ਕਾਮਲੀਏ, ਹੁਣ ਤੈਨੂੰ ਕੀ ਦੱਸਾਂ, ਸਾਡੀ ਦਿੱਤੀ ਤਾਂ ਨੌਹਾਂ ਨਾਲ ਵੀ ਨਹੀਂ ਖੁੱਲਦੀ।
ਲੈ, ਕੀ ਪਖਾਣੇ ਜੇ ਪਾਈ ਜਾਂਦਾ ਬਾਬਾ?
ਹੁਣ ਤੈਨੂੰ ਮੈਂ ਕੀ ਦੱਸਾਂ, ਸਾਡੇ ਵਾਲੀਆਂ ਗੰਢਾਂ ਨਹੀਂ ਖੁੱਲਦੀਆਂ ਹੁੰਦੀਆਂ।
ਬਾਬਾ, ਤੂੰ ਹੈਗਾ ਕਿੰਨਾ ਦਾ ਬੁੜਾ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਇਹ ਮਿੱਠੂ ਆ ਕਾਮਲੀਏ।
ਨਹੀਂ, ਇਹ ਤਾਂ ਉਹੀ ਮਿੱਠੂ ਹੈ ਬੌੜੀਏ, ਜਿਹਦੀ ਉਹ ਰੈਂਬੋ ਮੈਂਗੋ ਹੈ ਜਿਹੜਾ, ਉਹਦੀ ਵੀਡੀਓ ਨਹੀਂ ਪਾਈ ਸੀ, ਕਹਿੰਦੇ ਲੀਡ ਅੜਿਆ ਰਹਿੰਦਾ। ਬਾਬਾ।
ਹਾਂ ਭਾਈ।
ਸਾਨੂੰ ਤਾਂ ਐਵੇਂ ਨਹੀਂ ਪਤਾ ਸਾਡਾ ਬਾਬਾ ਲੱਗਦਾ ਕੀ, ਚੱਲ ਬਾਬਾ ਹੀ ਕਹਿ ਲੈਂਦੇ ਆ। ਤੂੰ ਉਹ ਰੈਂਬੋ ਮੈਂਗੋ ਨੂੰ ਜਾਣਦਾ ਹੈ?
ਹਾਂ ਬਾਬਾ, ਜਾਣਦਾ ਹੈ।
ਉਹਨਾਂ ਨੇ ਤੇਰੀ ਵੀਡੀਓ ਪਾ ਰੱਖੀ ਪੇਜ ਉੱਤੇ। ਤੂੰ ਤਾਂ ਪਤਾ ਨਹੀਂ ਕੀ ਕਰੀ ਜਾਂਦਾ ਸੀ ਉੱਥੇ।
ਜੰਗਲ 'ਚ ਮੰਗਲ ਕਰੀ ਜਾਂਦਾ।
ਜੰਗਲ 'ਚ ਮੰਗਲ ਲੱਗ ਰਿਹਾ ਸੀ ਕਰਨ, ਮੈਂ ਮਰ ਜਾਬੂ, ਸ਼ਰਮ ਆਉਂਦੀ ਹੈ।
ਭਾਈ? ਉਹ ਕੈਮਰੇ ਦੇ ਨਾਲ ਕਰਤਾ ਕੰਜਰ ਦਿਆਂ ਨੇ ਕੁਛ, ਹਨਾ? ਕੀ ਦੇਖਿਆ ਭਾਈ ਤੁਸੀਂ ਨੇ?
ਦੇਖਿਆ ਦੁਖਿਆ ਤਾਂ ਬਾਬਾ ਅਸੀਂ ਕਾਹਨੂੰ ਆ ਕੁਛ।
ਹੋਰ ਬਾਬਾ, ਅਸੀਂ ਤਾਂ ਉਦੀ ਬੰਦ ਕਰਤਾ ਸੀ, ਤੂੰ ਜ਼ੋਰ ਜਿਹਾ ਲਾਈ ਜਾਂਦਾ ਸੀ।
ਬੰਦ ਕਰਤੀ ਸੀ।
ਅੱਛਾ, ਉਹ ਕਾਮਲੀਆਂ ਜਾ ਅਰੇ ਖੌਂਸੜਾ।
ਆ ਜਾ, ਭੱਜ ਲੈ।
ਆ ਜਾ ਨੀ।
ਆ ਜਾ, ਆ ਜਾ।
ਮੇਰੀ ਗੱਲ ਸੁਣ ਲੈ ਧਿਆਨ ਨਾਲ ਹੁਣ।
ਹਾਂ।
ਉਹ ਬੈਠੀ ਐ, ਇਹਨੂੰ ਗੱਲਾਂ ਚ ਲਾ ਕੇ ਰੱਖੀਂ, ਬਹੁਤ ਚਤਰ ਜਨਾਨੀ ਐ ਇਹ, ਧਿਆਨ ਰੱਖਦੀ ਐ ਚਾਰੇ ਪਾਸੇ।
ਕੋਈ ਨਾ, ਕੋਈ ਨਾ।
ਮੈਂ ਉਧਰੋਂ ਸਾਰੇ ਪਾਸਿਓਂ ਇਕੱਠਾ ਕਰ ਲਿਆਉਂਗੀ ਸਮਾਨ, ਤੂੰ ਇਹਨੂੰ ਇਹ ਪਤਾ ਨਾ ਲੱਗੇ, ਚੰਗਾ? ਮੈਂ ਬਹਾਨਾ ਲਾ ਕੇ ਆਉਂਗੀ ਕੋਈ।
ਆ ਜਾ, ਆ ਜਾ।
ਆ ਜਾ, ਆ ਜਾ।
ਮੈਂ ਆਪੇ ਲਾ ਲੂੰ ਗੱਲਾਂ, ਤੂੰ ਟੈਨਸ਼ਨ ਨਾ ਲੈ, ਆ ਜਾ।
ਆ ਜਾ।
ਚਾਚੀ।
ਹੋਰ ਚਾਚੀ?
ਹਾਂ ਪੁੱਤ, ਕਿਵੇਂ ਆ?
ਠੀਕ ਆ ਨੀ, ਤੂੰ ਸੁਣਾ।
ਹਾਏ ਨੀ, ਠੀਕ ਐ।
ਮੈਂ ਤਾਂ ਠੀਕ ਆ। ਹਾਂ।
ਵਿਹਲੀ ਬੈਠੀ ਸੀ ਕੁੜੇ?
ਕੁੜੇ ਵਿਹਲੀ ਬੈਠੀ ਸੀ ਬਸ, ਥੋੜਾ ਜਿਹਾ ਮੇਰਾ ਸਰੀਰ ਠੀਕ ਨਹੀਂ ਸੀਗਾ।
ਅੱਛਾ।
ਹੋਰ ਚਾਚੀ, ਮੇਰੇ ਤਾਂ ਆਪਣੀ ਦਰਦ ਜਿਹਾ ਉੱਠਿਆ।
ਹੋਰ ਕੁੜੇ, ਜਾਇਆ ਨਹੀਂ ਚੱਲ ਤੂੰ ਤਾਂ।
ਨਹੀਂ ਜਾਊਂਗੀ।
ਇਹ ਤਾਂ ਕਹਿੰਦੀ ਆਉਂਦੀ ਸੀ ਰਾਹ ਚ।
ਕੀ ਹੋ ਗਿਆ?
ਹੋਰ ਮੈਂ ਆਖਿਆ ਚੱਲ ਚਾਚੀ ਕੇ ਵਗ ਚੱਲਦੇ ਆਪਾਂ। ਮੈਂ ਆ ਜਾ, ਪੇਟ ਖਰਾਬ ਹੋ ਰਿਹਾ ਹੈ।
ਗਰਮੀ ਲੱਗ ਗਈ, ਗਰਮੀ ਤਾਂ ਕਿੰਨੀ ਹੋ ਰਹੀ ਹੈ ਜੈ ਖਾਣੇ ਦੀ।
ਚੂਰਨ ਨਹੀਂ ਖਾਂਦੀ ਹੁੰਦੀ?
ਰੌਲਾ ਕਾਹਤੋਂ ਪਾਈ ਜਾਂਦੀ ਹੈ? ਚੂਰਨ ਤਾਂ ਖਾਨੀ ਆ।
ਅੱਛਾ।
ਚੂਰਨ ਨਾਲ ਕਿੱਥੇ ਲੋਟ ਆਉਂਦਾ ਹੈ?
ਹੋਰ ਉਹਨਾਂ ਤਾਂ ਜ਼ਿਆਦਾ ਹੋ ਜਾਂਦਾ ਕੰਮ ਖਰਾਬ।
ਹਾਂ, ਇਹ ਵੀ ਠੀਕ ਹੈ।
ਪੇਟ ਸਾਫ਼ ਕਰਦਾ ਉਹ ਤਾਂ ਸਮਾਂ ਦੀ।
ਹਾਂ, ਪੇਟ ਸਾਫ਼ ਕਰਦਾ ਗਾ, ਸਹੀ ਗੱਲ ਹੈਗੀ।
ਹੋਰ।
ਤੂੰ ਕਿਵੇਂ ਆ ਗਈ ਅੱਜ?
ਤੂੰ ਦੱਸ, ਕੰਮ ਵਧੀਆ ਚੱਲਦਾ ਤੇਰਾ?
ਚੱਲੀ ਜਾਂਦਾ ਗਾ।
ਨਹੀਂ, ਮੈਥੋਂ ਕੀ ਲੁਕਾਉਣੀ ਆ ਨੀ? ਦੇਖ ਲੈ, ਦੇਖ ਲੈ। ਨੀ ਕੀ ਸੁਬਲ ਸੁਬਲ ਜੇ ਕਰੀ ਜਾਂਦੇ ਹੋ ਤੁਸੀਂ ਨੀ?
ਨਹੀਂ, ਉਹ ਜਿਹੜੇ ਲੋਕਾਂ ਨੇ ਡਰ ਰੱਖਿਆ ਪਿੰਡ 'ਚ ਵੀ ਭੁੱਕੀ ਭੁੱਕੀ ਨਹੀਂ ਵੇਚਦੀ, ਉਹ ਤਾਂ ਚੂਰਨ ਵੇਚਦੀ ਐ ਇਹ।
ਨਹੀਂ, ਮੈਨੂੰ ਲੱਗ ਗਿਆ ਸੀ ਪਤਾ। ਪਤਾ ਲੱਗ ਗਿਆ ਸੀ ਚਾਚੀ, ਮੈਨੂੰ ਲੱਗ ਗਿਆ ਸੀ, ਲੱਗ ਗਿਆ ਸੀ, ਕੋਈ ਨਾ।
ਲੜ ਕੇ ਵਗ ਗਈ ਤੂੰ ਉਹਦੇ ਨਾਲ।
ਫਿਰ ਮੈਂ ਤਾਂ ਚੂਰਨ
ਨਹੀਂ, ਫਿਰ ਮੈਨੂੰ ਤਾਂ ਗੁੱਸਾ ਚੜ੍ਹ ਗਿਆ, ਮੇਰੇ ਮੁੰਡੇ ਨੂੰ ਗੁੱਸਾ ਚੜ੍ਹਾਤਾ ਪੜੀਏ ਮੈਨੂੰ।
ਨਹੀਂ, ਜਵਾਕਾਂ ਪਿੱਛੇ ਲੱਗ ਕੇ ਥੋੜੀ ਲੜਦੇ ਹੁੰਦੇ ਨੇ ਬਾਊ ਜੀ।
ਬਸ ਹੁਣ ਨਹੀਂ ਚਾਚੀ ਮੈਂ ਲੜਦੀ ਹੈਗੀ ਤੇਰੇ ਨਾਲ, ਹੁਣ ਤਾਂ ਮੇਰੀ ਤੇਰੇ ਨਾਲ ਪੱਕੀ ਦੋਸਤੀ ਹੋ ਗਈ।
ਇਹੋ ਜਿਹੇ ਬੰਦੇ ਨਾਲ ਤਾਂ ਬਣਾ ਕੇ ਰੱਖਣੀ ਚਾਹੀਦੀ ਹੈ।
ਹੁਣ ਤਾਂ ਬਣਾ ਕੇ ਰੱਖੂੰ।
ਕੰਮ ਆ ਜਾਣ।
ਹੋਰ, ਹੋਰ।
ਹੋਰ ਬੋਲੀ ਹੀ ਨਹੀਂ ਕਰਦੇ ਹੁੰਦੇ।
ਹਾਂ, ਮੈਨੂੰ ਲੱਗ ਗਿਆ, ਲੱਗ ਗਿਆ ਪਤਾ।
ਮਾਫੀ ਮੰਗ ਲੈ, ਮਾਫੀ।
ਮਾਫ ਕਰ ਦੇ, ਮਾਫ ਕਰ ਦੇ ਚਾਚੀ ਮੈਨੂੰ।
ਨਾ ਕੋਈ ਨਾ ਪੁੱਤ, ਮਾਫੀ ਵਾਲੀ ਕਿਹੜੀ ਗੱਲ ਆ, ਤੁਹਾਡਾ ਤਾਂ ਸਹਾਰਾ ਮੈਨੂੰ। ਹੋਰ ਕੀ ਦੇਖਦੇ ਆ ਪੁੱਤ?
ਦੇਖਦੀ ਨਹੀਂ ਚਾਚੀ, ਮੈਂ ਕਹਿੰਦੀ ਸੀ ਤੁਹਾਡਾ ਉਹ ਗੁਸਲਖਾਨਾ ਉਧਰ ਹੀ ਹੈ।
ਉਹ ਸੇ ਪੁੱਤ ਸਾਹਮਣੇ।
ਨਹੀਂ, ਮੈਂ ਤੈਨੂੰ ਕਹੀ ਤਾਂ ਜਾਨੀ ਆ, ਜਾਇਆ, ਜਾਇਆ ਮਾਂ, ਤੂੰ ਕਿਹੜਾ ਹਲਦੀ ਐ?
ਜਾਇਆ।
ਜਾਇਆ, ਜਾਇਆ ਛੇਤੀ।
ਜਾ, ਜਾ।
ਫਿਰ ਅਸੀਂ ਵੀ ਜਾਣਾ ਚਾਚੀ ਕੰਮ।
ਤੂੰ ਕਰ ਚਾਚੀ ਨਾਲ ਦੁੱਖ ਸੁੱਖ, ਮੈਂ ਆ ਗਈ।
ਹੋਰ ਮੈਂ ਕਰਦੀ ਆਂ ਚਾਚੀ ਨਾਲ ਦੁੱਖ ਸੁੱਖ। ਹੋਰ ਚਾਚੀ, ਹੋਰ ਤੂੰ ਸੁਣਾ ਮੈਨੂੰ।
ਮੈਂ ਤਾਂ ਇਹ ਕਹਿੰਦੀ ਸੀ ਪੁੱਤ, ਘਰੇ ਠੀਕ ਠਾਕ ਆ, ਖੈਰ ਸੁੱਖ ਆ?
ਠੀਕ ਹੈ। ਨੀ ਕੀ ਦੱਸਾਂ ਤੈਨੂੰ ਚਾਚੀ, ਆ ਮੇਰੇ ਘਰ ਵਾਲਾ ਲਹੂ ਪੀਂਦਾ ਹੈ। ਹੁਣ ਤਾਂ ਦਾਰੂ ਵੀ ਲੱਗ ਗਿਆ ਪੀਣ। ਲੈ ਹੋਰ, ਹੁਣ ਪਤਾ ਨਹੀਂ ਕਿਹੜੇ ਕੰਜਰ ਨੇ ਦਾਰੂ ਤੇ ਲਾਤਾ।
ਪੁੱਤ, ਲੋਕ ਤਾਂ ਘਰ ਪੱਟਣ ਵਾਲੇ ਹੁੰਦੇ ਨੇਗੇ। ਤੈਨੂੰ ਪਤਾ ਕੋਈ ਦਾਰੂਆਂ ਤੇ ਲਾਂਦਾ, ਕੋਈ ਹੋਰ ਨਸ਼ਿਆਂ ਤੇ ਲਾ
ਹੋਰ ਪਹਿਲਾਂ ਤੂੰ ਭੁੱਕੀ ਤੇ ਲਾਤਾ। ਚੱਲ ਕੋਈ ਨਾ, ਕੋਈ ਨਾ।
ਭੁੱਕੀ ਤੇ ਨਹੀਂ ਸੀ।
ਚੂਰਨ ਤੇ ਲਾਤਾ, ਚੂਰਨ ਤੇ ਨਹੀਂ।
ਚੂਰਨ ਤੇ। ਮੈਂ ਭੁੱਕੀ ਕਾਹਨੂੰ ਵੇਚਦੀ ਆ, ਉਹ ਜਿਹਾ ਕਹਿੰਦਾ ਭੁੱਕੀ ਵਰਗਾ ਚੂਰਨ।
ਹੋਰ ਆ, ਨਹੀਂ ਭੁੱਕੀ ਵਰਗਾ ਨਹੀਂ, ਉਹਦੇ ਤਾਂ ਪਤਾ ਨਹੀਂ ਕਿਵੇਂ, ਉਹਦੇ ਤਾਂ ਮੈਂ ਵੀ ਡੁੱਲਣ ਲੱਗ ਗਈ ਹੁਣ। ਨਹੀਂ ਮੇਰਾ ਤਾਂ ਆਪ ਖਾਣ ਨੂੰ ਜੀ ਕਰਦਾ ਰੋਜ਼।
ਤੇ ਫਿਰ ਖਾ ਲੈਨੀ ਆ?
ਹੋਰ ਮੈਂ ਤਾਂ ਆਪ ਖਾਨੀ ਆ।
ਚੱਲ ਵਧੀਆ ਹੋ ਗਿਆ, ਸਰੀਰ ਕਾਇਮ ਰਹਿੰਦਾ ਗਾ।
ਤੂੰ ਵੀ ਦੇ ਦਿਆ ਕਰ ਮੈਨੂੰ ਥੋੜਾ ਜਿਹਾ, ਚੰਗਾ, ਚਮਚਾ ਕੁ ਲਵਾ ਦਿਆ ਕਰ।
ਨਹੀਂ ਪਤਾ ਨਹੀਂ ਤੇ ਚਾਚਾ ਕਿੱਥੇ ਰੱਖ ਕੇ ਗਿਆ?
ਕਿਉਂ, ਲੁਕੋ ਗਿਆ ਕੁੜੇ?
ਹੋਰ ਕਹਿੰਦਾ ਤੂੰ ਪੈਸੇ ਤਾਂ ਦਿੰਦੀ ਨਹੀਂ ਮੈਨੂੰ।
ਅੱਛਾ।
ਲੁਕੋ ਕੇ ਵਗ ਗਿਆ।
ਨਹੀਂ ਫੇਰ ਹੁਣ ਕੀ ਬਣੂਗਾ ਕੁੜੇ ਸਾਡਾ? ਸਾਡਾ ਤਾਂ ਭਾਈ ਉਹਦੇ ਬਿਨਾਂ ਦਿਨ ਨਹੀਂ ਲੰਘਦਾ ਹੈਗਾ। ਚਾਚੀ, ਦੇ ਦਿਆ ਕਰ ਬਈ ਸਾਨੂੰ ਤਾਂ, ਚਮਚਾ ਲਵਾਇਆ ਕਰ ਫਿਰ।
ਪਤਾ ਨਹੀਂ ਪੁੱਤ ਇੱਟਾਂ ਵੱਟਿਆਂ 'ਚ ਕਿੱਥੇ ਲੁਕੋ ਕੇ ਗਿਆ, ਕਿੱਥੇ ਨਾ ਲੁਕੋ ਗਿਆ। ਮੈਂ ਤਾਂ ਇੱਧਰ ਤਾਂ ਅੰਦਰ ਤਾਂ ਫਰੋਲ ਲਿਆ ਸਾਰੇ।
ਅੱਛਾ।
ਤੇ ਹੋਰ ਮੈਂ ਤਾਂ ਥਿਆਉਂਦੇ ਨਹੀਂ ਹੈਗਾ, ਮੈਂ ਤਾਂ ਹੀ ਤਾਂ ਪਈਆਂ ਗੀ ਬੈਠੀ ਆ।
ਤੇ ਇੱਥੋਂ ਵੀ ਨਹੀਂ ਫਿਰ ਬਣਦਾ ਹਨਾ ਕੰਮ ਉਹ ਤੋਂ ਬਿਨਾਂ।
ਮੈਥੋਂ ਕਿੱਥੇ ਬਣਦਾ ਗਾ। ਕੁੜੀ ਉਹ ਆਈ ਨਹੀਂ, ਕਦੋਂ ਦੀ ਗਈ ਆ?
ਓਹੋ, ਉਹਦਾ ਪੇਟ ਖਰਾਬ ਹੋ ਰਿਹਾ ਚਾਚੀ, ਤੈਨੂੰ ਦੱਸੀ ਤਾਂ ਜਾਂਦੀ ਸੀਗੀ। ਟਾਈਮ ਲਾਊਗੀ ਉਹ ਤਾਂ, 2 ਘੰਟੇ ਲਾਉਂਦੀ ਐ। ਉਹ ਨਹੀਂ ਨਿਕਲਦੀ ਹੈਗੀ ਬਾਹਰ ਹੁਣ, ਉੱਥੇ ਹੀ ਬੈਠੀ ਰਹੂਗੀ।
ਤੇ ਫਿਰ ਡਾਕਟਰ ਤੋਂ ਦਵਾਈ ਲੈ ਲੈਂਦੀ।
ਲਈ ਹੋਣੀ ਦਵਾਈ ਤਾਂ, ਦਵਾਈ ਤਾਂ ਲਈ ਐ।
ਗੱਲ ਸੁਣ, ਆ ਮੇਰੇ ਵਾਲਾ ਚੂਰਨ ਤਾਂ ਲੈਟਰਿੰਗ ਆਉਂਦ ਕੋਈ ਨਹੀਂ, ਇਹ ਕਹਿੰਦੀ ਮੇਰਾ ਢਿੱਡ ਦੁਖਦਾ।
ਕੀ ਪਤਾ ਲੱਗਦਾ ਬਈ।
ਇਹ ਤਾਂ ਪੁੱਤੋ ਜਿਹਨੂੰ ਜਿੰਨੀਆਂ ਮਰਜ਼ੀ ਲੱਗੀਆਂ ਹੋਣ ਟੱਟੀਆਂ ਤੇ ਨਾ ਚਮਚਾ ਖਾ ਲੈ ਤੂੰ, ਫਿਰ ਮੁੜ ਕੇ ਆ ਜੇ ਤਾਂ ਮੈਨੂੰ ਕਹਿ ਦੀ।
ਫਿਰ ਦੇ ਦੇ ਫਿਰ, ਤੂੰ ਦਿੰਦੀ ਤਾਂ ਹੈ ਨਹੀਂਗੀ।
ਜੇ ਆਊਗੀ ਮੇਰੇ ਕੋਲੇ ਫੇਰ ਹੀ ਦੇਊਂਗੀ। ਉਹ ਤਾਂ ਉੱਥੇ ਵੜ ਕੇ ਬਹਿ ਗਈ।
ਉਹ ਤਾਂ ਆਜੂ ਤੂੰ ਲੈ। ਨਾਲੇ ਕਹਿੰਦੀ ਮੇਰੇ ਕੋਲ ਤਾਂ ਹੈ ਨਹੀਂ, ਨਾਲੇ ਕਹਿੰਦੀ ਮੇਰਾ ਸਰੀਰ ਟੁੱਟੀ ਜਾਂਦਾ, ਮੈਂ ਤਾਂ ਆ ਬੈਠੀ ਆਂਗੀ।
ਹੁਣ ਉਹਨੂੰ ਟੱਟੀ ਬੈਠੀ ਜਾਂਦੀ ਆ, ਪਰ ਮੈਂ ਉੱਥੇ ਤਾਂ ਨਾ ਦੇ ਆਵਾਂ।
ਹੈਗਾ ਤੇਰੇ ਕੋਲੇ?
ਨਹੀਂ, ਇੰਨਾ ਕੁ ਪਿਆ ਥੋੜਾ ਜਿਹਾ ਤੇ ਚਾਚੇ ਦਾ।
ਚੱਲ ਐਂ ਕਰ।
ਲੜੂਗਾ, ਹਾਂ।
ਉਹਨੂੰ ਨਾ ਦੇਈਂ, ਮੈਨੂੰ ਦੇ ਦੇ ਥੋੜਾ ਜਿਹਾ।
ਤੈਨੂੰ?
ਮੈਨੂੰ ਜ਼ਿਆਦਾ ਲੋੜ ਹੈਗੀ। ਹੋਰ।
ਲਿਆ ਕੇ ਦੇ।
ਲਿਆ ਦੇ, ਲਿਆ ਦੇ ਛੇਤੀ ਛੇਤੀ। ਚੱਲ ਥੋੜਾ ਜਿਹਾ ਲਾ ਲੂੰਗੀ ਚਮਚਾ ਕੁ। ਨਹੀਂ ਉਹ ਪਤਾ ਨਹੀਂ ਕਿੱਧਰ ਗਈ, 2 ਘੰਟੇ ਲਾਤੇ, ਉਹ ਤਾਂ ਆਈ ਨਹੀਂ ਹੈਗੀ ਮੁੜ ਕੇ। ਨਹੀਂ ਆ ਗਈ।
ਆ ਜਾ, ਆ ਜਾ, ਆ ਜਾ।
ਆ ਗਿਆ ਕੁੜੇ।
ਭੁੱਲ ਗਿਆ, ਭੋਰਾ ਕੁ ਮੂੰਹ ਚ ਪਾ ਲਿਆ, ਉਹ ਨਸ਼ਾ ਚੜ ਗਿਆ। ਹਾਏ, ਨਪੁੱਤਿਆਂ ਦੀ ਕਿੱਧਰ ਗਈ? ਉੱਥੇ ਵੀ ਨਹੀਂ ਹੈਗੀ। ਹੋ ਜਾਂਦੀਆਂ ਨੇ, ਇਹਨਾਂ ਨੂੰ ਕੀ ਹੋ ਗਿਆ? ਇਹ ਆਈਆਂ ਕਿਵੇਂ ਸੀ? ਇਹ ਤਾਂ ਕੁੱਤੀਆਂ ਮੇਰਾ ਭੇਤ ਲੈਣ ਆਈਆਂ ਸੀਗੀਆਂ। ਕੋਈ ਨਹੀਂ, ਆ ਤਾਂ ਮੈਂ ਪੀ ਲੂੰਗੀ, ਪਰ ਕੋਈ ਨਾ, ਮੈਂ ਬਦਲਾ ਲੈ ਕੇ ਛੱਡੂ। ਨਹੀਂ ਮੁੜਿਆ, ਉਹ ਕਿੱਥੇ ਜਾਂਦੀਆਂ?